ਜੀ, ਲੋਕ ਦਿਨੋਂ ਦਿਨ ਕਾਫਲਾ ਵੱਡਾ ਹੋ ਜਾ ਹੁੰਦਾ ਜਾ ਰਿਹਾ। ਅਸੀਂ ਤਿੰਨ ਮਹੀਨੇ ਤੋਂ ਚੱਲ ਰਹੇ ਹਾਂ, ਲੋਕਾਂ ਨਾਲ ਸੰਪਰਕ ਬਣਾ ਰਹੇ ਹਾਂ। ਪਿਛਲੀਆਂ ਸਰਕਾਰਾਂ ਨੇ ਕੰਮ ਹੀ ਕੋਈ ਨਹੀਂ ਕਰਾਇਆ।
ਜੀ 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 ਜੀ
ਪਿਛਲੀਆਂ ਸਰਕਾਰਾਂ ਨੇ ਕੰਮ ਹੀ ਕੋਈ ਨਹੀਂ ਕਰਾਇਆ, ਲੋਕ ਨਿਰਾਸ਼ ਨੇ, ਦੁਖੀ ਨੇ। ਇਸ ਕਰਕੇ ਇਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਆ। ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ, ਖੇਤਰੀ ਪਾਰਟੀ ਆ।
ਜੀ
ਦੂਸਰੀਆਂ ਨੈਸ਼ਨਲ ਪਾਰਟੀਆਂ ਦਿੱਲੀ ਤੋਂ ਚੱਲਣ ਵਾਲੀਆਂ, ਦਿੱਲੀ ਵਾਲਿਆਂ ਨੂੰ ਪੰਜਾਬ ਨਾਲ ਕੋਈ ਦਰਦ ਨਹੀਂ। ਹੜ੍ਹਾਂ ਵਿੱਚ ਵੀ ਤੁਸੀਂ ਵੇਖ ਲਿਆ ਵਾ, ਮੌਕੇ ਦੀ ਸਰਕਾਰ ਸਾਹਮਣੇ ਨਹੀਂ ਆਈ, ਜਦ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਜੜ੍ਹਾਂ ਨਾਲ ਜੁੜੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਦੀ ਮਾਂ ਪਾਰਟੀ ਆ ਤੇ ਲੋਕ ਉਸ ਸਮੇਂ ਨੂੰ ਯਾਦ ਕਰ ਰਹੇ ਨੇ।
ਜੀ ਜੀ ਮੈਮ, ਜਿਹੜੇ ਅੱਜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ ਆਮ ਨੂੰ ਛੱਡ ਕੇ, ਤਾਂ ਕੀ ਭਰੋਸਾ ਦਿਵਾਉਂਦੇ ਜੇ ਤੁਸੀਂ ਉਮੀਦਵਾਰ ਜੇ ਕਿ ਉਹਨਾਂ ਦਾ ਬਣਦਾ ਮਾਣ ਸਨਮਾਨ ਕੀਤਾ ਜਾਵੇਗਾ?
ਕਿਉਂਕਿ ਪੁਰਾਣੀਆਂ ਪਾਰਟੀਆਂ ਤੋਂ ਅੱਕੇ ਨੇ, ਕਹਿੰਦੇ ਕਿ ਜੋ ਅਸੀਂ ਮਿਹਨਤ ਕੀਤੀ ਉਹਦਾ ਫਲ ਨਹੀਂ ਮਿਲਿਆ।
ਜੀ ਬਿਲਕੁਲ, ਨਿਰਾਸ਼ ਹੋ ਚੁੱਕੇ ਨੇ। ਵਰਕਰ ਦੀ ਮਿਹਨਤ ਸਭ ਤੋਂ ਜ਼ਿਆਦਾ ਹੁੰਦੀ ਆ ਤੇ ਬਾਕੀ ਪਾਰਟੀਆਂ ਵਰਕਰ ਨੂੰ ਪੁੱਛਦੀਆਂ ਨਹੀਂ।
ਜੀ।
ਮੈਂ ਵੀ ਇੱਕ ਵਰਕਰ ਵਾਂ।
ਜੀ।
ਮੈਂ ਗਰਾਊਂਡ ਲੈਵਲ ਤੇ ਕੰਮ ਕੀਤਾ ਵਾ, ਤਰਤਾਲੀ ਸਰਪੰਚ ਬਣਾਏ ਆਜ਼ਾਦ ਗਰੁੱਪ ਵਿੱਚ, ਅੱਠ ਐਮਸੀ ਬਣਾਏ ਆ, ਇੱਕ ਵਰਕਰ ਨੂੰ ਸੀਟ ਦੇ ਕੇ ਨਵਾਜਿਆ ਵਾ ਤੇ ਤੁਸੀਂ ਆਪੇ ਸੋਚ ਲਓ ਵੀ ਇਹ ਅਕਾਲੀ ਦਲ ਪਾਰਟੀ ਵਰਕਰਾਂ ਦਾ ਕਿੰਨਾ ਸਨਮਾਨ ਕਰਦੀ ਆ।
ਬਹੁਤ ਬਹੁਤ ਧੰਨਵਾਦ, ਧੰਨਵਾਦ।
ਧੰਨਵਾਦ।
ਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਧੜਾ ਧੜ ਜਿਹੜੇ ਆ ਅ, ਆਪ ਦੇ ਬੰਦੇ ਹੋਣ, ਚਾਹੇ ਮੋਹਤਬਰ, ਚਾਹੇ ਉਹ ਕਾਂਗਰਸ ਦੇ ਹੋਣ, ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਮੂਲੀਅਤ ਕਰ ਰਹੇ ਨੇ, ਕਿਉਂਕਿ ਇਹਨਾਂ ਨੂੰ ਜਿਹੜਾ ਆ ਵਰਕਰਾਂ ਨੂੰ ਜਿਹੜਾ ਆ ਵਰਕਰਾਂ ਦੀ ਬਿਲਕੁਲ ਸੁਣਵਾਈ ਨਹੀਂ ਹੋ ਰਹੀ ਕਿਸੇ ਵੀ ਪਾਰਟੀ ਵਿੱਚ। ਇੱਕ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੀ ਪਾਰਟੀ ਆ ਜਿੱਥੇ ਹਰੇਕ ਵਰਕਰ ਦੀ, ਭਾਵੇਂ ਉਹ ਵੱਡਾ ਆ ਅਹੁਦਾ ਰੱਖਦਾ, ਭਾਵੇਂ ਛੋਟਾ ਅਹੁਦਾ ਰੱਖਦਾ, ਉਹਦੀ ਸੁਣਵਾਈ ਹੁੰਦੀ ਆ।
ਕਿੱਦਾਂ ਦੇਖਦੇ ਹੋ ਕਿ ਪੁਰਾਣੀ ਪਾਰਟੀਆਂ ਦੇ ਵਿੱਚੋਂ ਜਿਵੇਂ ਕੰਮ ਕਰ ਚੁੱਕੇ ਨੇ ਤੇ ਕਈ ਅਹ, ਹੱਥ ਕੰਡੇ ਪਤਾ ਹੁੰਦੇ ਆ, ਅੰਦਰ ਦੀਆਂ ਸਟ੍ਰੈਟਜੀਆਂ ਪਤਾ ਹੁੰਦੀਆਂ, ਕਹਿ ਸਕਦੇ ਆ ਕਿ ਅੱਜ ਬਹੁਤ ਵੱਡਾ ਬੈਨੀਫਿਟ ਮਿਲੇਗਾ ਇਹਨਾਂ ਦੇ ਨਾਲ ਉਹਨਾਂ, ਕਿਉਂਕਿ ਸਭ ਤੋਂ ਪੁਰਾਣੇ ਵਰਕਰ ਇਹੀ ਨੇ ਤੁਹਾਨੂੰ ਦੱਸ ਦਿਓ।
ਜੀ, ਮੈਂ ਤੇ ਕਹਿੰਦੀ ਆ ਵੀ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜਿਹੜੇ ਸ਼ਾਮਲ ਹੋਏ ਨੇ ਤੇ ਇਸ ਨਾਲ ਪਾਰਟੀ ਨੂੰ ਹੋਰ ਬਲ ਮਿਲਿਆ ਆ ਤੇ ਇਸ ਬਲ ਨਾਲ ਅਸੀਂ ਆਪਣੀ ਪਾਰਟੀ ਨੂੰ ਹੋਰ ਉੱਤੇ ਲੈ ਕੇ ਜਾਵਾਂਗੇ ਤੇ ਇਹਨਾਂ ਨੂੰ ਵੇਖ ਕੇ ਹੋਰ ਵੀ ਭੈਣ ਭਰਾ ਜਿਹੜੇ ਆਪਣੀਆਂ ਸਰਕਾਰਾਂ ਤੋਂ ਸਤਾਏ ਹੋਏ ਨੇ, ਉਹ ਸਾਡੇ ਵਿੱਚ ਸ਼ਮੂਲੀਅਤ ਕਰਨਗੇ।
ਬਹੁਤ ਬਹੁਤ ਧੰਨਵਾਦ।
ਮੈਂ ਬਹੁਤ ਬਹੁਤ ਬਲਵਿੰਦਰ ਫੌਜੀ ਸਾਹਿਬ ਜੀ ਦਾ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਵੱਡਾ ਹੰਗਾਰਾ ਮਿਲਿਆ ਵਾ, ਕਿਉਂਕਿ ਸਭ ਤੋਂ ਪੁਰਾਣੇ ਵਰਕਰ ਇਹ ਆਮ ਆਦਮੀ ਪਾਰਟੀ ਦੇ ਸੀ, ਕਿਉਂਕਿ ਮੇਰੇ ਤੱਕ ਵੀ ਪਹੁੰਚ ਕਰਦੇ ਰਹੇ। ਚਲੋ ਮਹਾਰਾਜ ਨੇ ਕਿਰਪਾ ਕੀਤੀ ਆ ਵੀ ਇਹਨਾਂ ਦੀ ਪਹੁੰਚ ਤੇ ਖਰੇ ਨਹੀਂ ਉਤਰੇ, ਸਾਡੀ ਪਹੁੰਚ ਤੇ ਖਰੇ ਉਤਰ ਆਇਆ।
ਤੇ ਜਿੱਦਾਂ ਕਿ ਲਗਾਤਾਰ ਇਹ ਵੀ ਨਜ਼ਰ ਆ ਰਹੇ ਸੀਗੇ ਆਮ ਆਦਮੀ ਪਾਰਟੀ ਨਾਲ, ਹੁਣ ਵੀ ਕੁਝ ਦਿਨ ਪਹਿਲਾਂ ਸੀਗੇ, ਸਭ ਤੋਂ ਪੁਰਾਣੇ ਵਰਕਰ ਨੇ, ਲੱਗਦਾ ਇਹਨਾਂ ਦੇ ਸ਼ਾਮਲ ਹੋਣ ਨਾਲ ਬਹੁਤ ਵੱਡਾ ਬਲ ਮਿਲ ਗਿਆ, ਕਿਉਂਕਿ ਅੰਦਰ ਦੀਆਂ ਕਈ ਸਟ੍ਰੈਟਜੀਆਂ, ਕਈ ਇਸ ਤਰੀਕੇ ਦੇ ਅਹ, ਪਤਾ ਹੁੰਦੇ ਨੇ ਕੰਮ।
ਬਿਲਕੁਲ ਬਲ ਮਿਲੂਗਾ ਜੀ। ਜਿਹੜਾ ਬੰਦਾ ਪੁਰਾਣਾ ਵਰਕਰ ਆਪਣੀ ਪਾਰਟੀ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ 'ਚ ਹੋਇਆ ਵਾ, ਉਹ ਦੂਸਰਿਆਂ ਲਈ ਵੀ ਜਿਹੜਾ ਵਾ ਉਹ ਵਧੀਆ ਕਰੂਗਾ, ਦੂਸਰੇ ਵੀ ਜਿਹੜਾ ਉਹਨਾਂ ਨੂੰ ਬਲ ਮਿਲੂਗਾ, ਉਹ ਵੀ ਅਕਾਲੀ ਦਲ 'ਚ ਵਾਪਸ ਆਉਣਗੇ।
ਧੰਨਵਾਦ ਜੀ ਪ੍ਰਧਾਨ ਜੀ।
ਹਾਂਜੀ ਫੌਜੀ ਸਾਹਿਬ, ਲੰਬੇ ਸਮੇਂ ਤੋਂ ਤੁਸੀਂ ਆਮ ਆਦਮੀ ਪਾਰਟੀ ਦਾ ਕੰਮ ਕਰ ਰਹੇ ਸੀਗੇ, ਲੇਕਿਨ ਅੱਜ ਕੀ ਕਾਰਨ ਹੈ ਜੀ ਜਿਹੜਾ ਅਕਾਲੀ ਦਲ ਦੇ ਵਿੱਚ ਜ਼ਿਮਨੀ ਚੋਣ ਦੇ ਦੌਰਾਨ ਤੁਸੀਂ ਸ਼ਾਮਲ ਹੋ ਗਏ?
ਦੇਖੋ ਜੀ, ਅਸੀਂ ਆਮ ਆਦਮੀ ਪਾਰਟੀ 'ਚ ਸੱਚੇ ਦਿਲੋਂ ਇਮਾਨਦਾਰੀ ਨਾਲ ਜਿਹੜਾ ਅੱਜ ਦੀ ਡੇਟ ਤੱਕ ਕੰਮ ਕੀਤਾ, ਪਰ ਮੈਨੂੰ ਇੱਥੋਂ ਤੱਕ ਹੈ ਵੀ ਰਾਜਨੀਤੀ ਦੇ ਵਿੱਚ ਸੱਚੇ ਆਦਮੀ ਦੀ ਕੋਈ ਇੱਜ਼ਤ ਨਹੀਂ ਹੁੰਦੀ। ਤੋ ਕਾਫੀ ਚਿਰ ਮੈਂ ਸਟਰਗਲ ਕੀਤਾ ਇਹਨਾਂ ਨਾਲ, ਸਭ ਕੁਛ ਇਹਨਾਂ ਦੀਆਂ ਸੁਣੀਆਂ ਕੀਤੀਆਂ ਕਰੀਆਂ, ਪਰ ਕੁਛ ਕਾਰਨਾਂ ਕਰਕੇ ਜਿਹੜਾ ਮੈਨੂੰ ਇਹ ਪਾਰਟੀ ਛੱਡਣੀ ਪਈ ਆ ਤੇ ਇਸ ਕਰਕੇ ਮੈਂ ਆਪਣੀ ਅਕਾਲੀ ਪਾਰਟੀ ਜਿਹੜੀ ਜੁਆਇਨ ਕੀਤੀ ਆ। ਬਾਕੀ ਦੂਸਰੀ ਗੱਲ ਇਹ ਹੈ, ਮੇਰੀ ਬਵੰਜਾ ਸਾਲ ਛਪੰਜਾ ਸਾਲ ਉਮਰ ਹੋ ਗਈ ਆ, ਅੱਜ ਤੱਕ ਜੇ ਮੈਂ ਵੋਟ ਪਾਈ ਆ ਤੇ ਅਕਾਲੀਆਂ ਨੂੰ ਪਾਈ ਆ, ਨਾ ਕਾਂਗਰਸ ਨੂੰ ਪਾਈ, ਨਾ ਕਿਸੇ ਹੋਰ ਨੂੰ ਪਾਈ। ਇਹ ਸਿਰਫ ਇੱਕ
ਇੰਨਾ ਚਿਰ ਮਿਹਨਤ ਕੀਤੀ ਆ, ਕੀ ਇਹਨਾਂ ਨੇ ਮਿਹਨਤ ਦਾ ਫਲ ਨਹੀਂ ਮਿਲਿਆ?
ਦੇਖੋ ਜੀ, ਮਿਹਨਤ ਦਾ ਫਲ ਮਿਲਦਾ ਤਾਂ ਆਪਾਂ ਇੱਥੇ ਹੁੰਦੇ, ਠੀਕ ਹੈ ਜੀ। ਇਹ ਜਿਹੜੀਆਂ ਮਿਹਨਤਾਂ ਹੁਣ ਜੇ ਮੈਨੂੰ ਐਨੀਮਲ ਵੈਲਫੇਅਰ ਪੰਜਾਬ ਬੋਰਡ ਦਾ ਅਹੁਦਾ ਦਿੱਤਾ, ਉਹ ਅੱਜ ਤੋਂ ਦੋ ਸਾਲ ਹੋ ਗਿਆ ਫੇਸਬੁੱਕ ਤੇ ਆ, ਉਹਦਾ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ, ਕੋਈ ਕੁਛ ਨਹੀਂ ਆ, ਸਿਰਫ ਇੱਕ ਉਹ ਖੰਭ ਦਿੱਤਾ ਵੀ ਤੂੰ ਅਹੁਦੇਦਾਰ ਆ।
ਅੱਛਾ ਜੀ।
ਠੀਕ ਹੈ ਜੀ। ਤੇ ਇਸ ਕਰਕੇ ਆਪਾਂ ਅਹੁਦੇ ਤੋਂ ਪਹਿਲਾਂ ਇਸਤੀਫਾ ਦੇ ਦਿੱਤਾ ਸੀ ਕਿ ਮੈਂ ਆਪਣੀ ਪਾਰਟੀ ਦੀ ਮੁੱਢਲੀ ਸ਼ਿਪ ਤੋਂ ਜਾਂ ਜਿਹੜੇ ਮੇਰੇ ਕੋਲ ਅਹੁਦੇ ਆ ਉਹਨਾਂ ਤੋਂ ਮੈਂ ਇਸਤੀਫਾ ਦਿੱਤਾ ਅੱਜ ਤੋਂ ਇੱਕ ਮਹੀਨਾ ਪਹਿਲਾਂ।
ਕਿਸੇ ਸਮੇਂ ਸਪੀਕਰ ਵੀ ਪੰਜਾਬ ਦੇ ਜਿਹੜੇ ਤੁਹਾਡੇ ਕੋਲ ਰਹਿੰਦੇ ਰਹੇ ਆ, ਉਦੋਂ ਤੇ ਉਹ ਬੜੇ ਬੜੇ ਵਾਅਦੇ ਕਰਕੇ ਗਏ ਤੁਹਾਡੇ ਨਾਲ।
ਨਹੀਂ ਦੇਖੋ ਜੀ, ਉਹ ਆਪਣੇ ਮਿੱਤਰ ਆ, ਅੱਜ ਵੀ ਮਿੱਤਰ ਆ, ਜਿਹੜੀ ਉਹ ਆਪਣੀ ਜਿੰਦ ਜਾਨ ਆ, ਜੇ ਉਹਨਾਂ ਨਾਲ ਮੇਰਾ ਪਿਆਰ ਆ ਤੇ ਸਿਰਫ ਪਾਰਟੀ ਕਰਕੇ ਨਹੀਂ ਪਿਆਰ, ਆਪਣਾ ਉਹਨਾਂ ਦਾ ਭੈਣ ਭਰਾਵਾਂ ਦੇ ਤੌਰ ਤੇ ਪਿਆਰ ਆ।
ਜੀ ਜੀ।
ਹਾਂਜੀ।
ਇਹ ਫੌਜੀ ਸਾਹਿਬ, ਜਿਹੜੇ ਤੁਹਾਡੇ ਸਾਥੀ ਉਹਨਾਂ ਦਾ ਮੰਨਣਾ ਕਿ ਫੌਜੀ ਸਾਹਿਬ ਸਾਨੂੰ ਦੱਸ ਕੇ ਨਹੀਂ ਗਏ, ਕੋਈ ਕੰਮ ਹੁੰਦਾ, ਕੋਈ ਇਹ ਪ੍ਰਕਾਰ ਦਾ ਮਾਣ ਸਨਮਾਨ ਹੁੰਦਾ ਅਸੀਂ ਕਰਦੇ।
ਜਦੋਂ ਕਿਸੇ ਕੰਮ ਦੀ ਜ਼ਰੂਰਤ ਹੁੰਦੀ ਉਦੋਂ ਆਪਾਂ ਕੰਮ ਨਹੀਂ ਕਰਦੇ ਤੇ ਮੁੜ ਕੇ ਦੱਸ ਕੇ ਕਿਹਨੂੰ ਆਉਣਾ ਹੁੰਦਾ? ਇਹ ਦੱਸ ਕੇ ਆਉਣਾ ਹੋਵੇ ਤੇ ਕੋਈ ਆਉਣ ਦਿੰਦਾ?
ਜੀ ਜੀ।
ਵੀ ਆਖਣਾ ਆਹ ਕਰੋ, ਜੇ ਕਰੋ, ਉਹ ਕਰੋ। ਇਸ
ਅਕਾਲੀ ਦਲ ਚ ਸ਼ਾਮਲ ਹੋਏ ਜੇ, ਕੀ ਉਮੀਦ ਆ, ਕੀ ਆਸ ਆ?
ਨਹੀਂ, ਅਕਾਲੀ ਦਲ ਨੂੰ ਜਿਤਾਵਾਂਗੇ ਪੂਰਾ ਆਪਣੇ ਤੋਂ। ਇੱਥੇ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਇਸ ਘਰੋਂ ਲੱਗੀਆਂ ਹੈਗੀਆਂ ਤੇ ਇਸੇ ਘਰੋਂ ਜੜ੍ਹਾਂ ਜਿਹੜੀਆਂ ਹੁਣ ਪੁੱਟੀਆਂ ਜਾਣਗੀਆਂ ਤੇ ਗਾਂਹ ਅੱਗੇ ਆਉਣ ਵਾਲਾ ਸਮਾਂ ਜਿਹੜਾ ਭਵਿੱਖ ਆ ਉਹ ਵੇਖਾਂਗੇ ਕੀ ਬਣਦਾ।
ਜੀ ਜੀ। ਜੀ।
ਅਸੀਂ ਅਕਾਲੀ ਦਲ ਨੂੰ ਪੂਰਾ ਜ਼ੋਰ ਲਾ ਕੇ ਜਿਤਾਵਾਂਗੇ, ਅਕਾਲੀ ਦਲ ਨੂੰ ਫਿਰ ਉੱਪਰ ਲਿਆਵਾਂਗੇ।
ਓਕੇ, ਆਇਓ ਕੌਂਸਲ ਸਾਹਿਬ। ਸਰ, ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਚੋਣ ਪ੍ਰਚਾਰ ਲਈ ਪਹੁੰਚੇ ਤੇ ਉੱਥੇ ਹੀ ਇੱਕ ਵੱਡਾ ਝਟਕਾ ਜਿਹੜਾ ਉਹ ਲੱਗਦਾ ਹੈ ਆਮ ਆਦਮੀ ਨੂੰ ਕਿ ਉਹਨਾਂ ਦੇ ਇੱਕ ਪੁਰਾਣੇ ਸਾਥੀ ਸ਼ਾਮਲ ਹੋਏ। ਤੁਸੀਂ ਕੀ ਮੰਨਦੇ ਭਾਵਨਾ, ਕੀ ਕਹਿਣਾ ਚਾਹੋਗੇ ਸਰ?
ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਸੀ, ਉਹ ਬਹੁਤ ਪੰਜਾਬ ਨੂੰ ਅੱਗੇ ਲਿਜਾਣ ਦੀ ਸੋਚ ਸੀ।
ਜੀ ਜੀ।
ਕੁਛ ਕਾਰਨਾਂ ਕਰਕੇ ਲੋਕੀ ਗੁੰਮਰਾਹ ਹੋ ਗਏ, ਆਹ ਜਿਹੜੇ ਮਾਂਜੇ ਵਾਲੇ ਬਣਾ ਬੈਠੇ ਆ। ਅੱਜ ਉਹਨਾਂ ਦੇ ਵਿੱਚੋਂ ਇੱਕ ਸਾਡਾ ਭਰਾ ਜਿਹੜੇ ਫੌਜੀ ਸਾਹਿਬ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤਾ ਤੇ ਮਿਹਨਤ ਕੀਤੀ, ਉਹ ਉਹਨਾਂ ਦੀਆਂ ਨੀਤੀਆਂ ਤੋਂ ਤੰਗ ਪਰੇਸ਼ਾਨ ਹੋ ਕੇ ਉਹਨਾਂ ਨੇ ਅੱਜ ਉਹਨਾਂ ਨੂੰ ਅਲਵਿਦਾ ਕਹਿ ਕੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਾ ਪੱਲਾ ਫੜਿਆ ਵਾ, ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਨੂੰ ਵਧਾਇਆ ਵਾ।
ਜੀ ਜੀ।
ਅਸੀਂ ਇਹ ਉਮੀਦ ਕਰਦੇ ਹਾਂ ਵੀ ਸਾਡੇ ਅਕਾਲੀ ਦਲ ਦੇ ਵਿੱਚ ਆਏ ਆ ਤੇ ਇਹਨਾਂ ਦਾ ਜੋ ਉਮੀਦਾਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਏ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੂਰੀ ਤਹਿ ਦਿਲੋਂ ਪੂਰੀਆਂ ਕਰਨਗੇ ਇਹਨਾਂ ਦੀਆਂ। ਬਾਕੀ ਜੋ ਸਾਡੇ ਰੰਧਾਵਾ ਸਾਹਿਬ ਬੀਬੀ ਖੜੇ ਆ, ਉਹਨਾਂ ਦੀ ਜਿੱਤ ਯਕੀਨੀ ਆ। ਉਹ ਯਕੀਨੀ ਜਿੱਤ ਦੇ ਵਿੱਚ ਇਹਨਾਂ ਵੀ ਅੱਜ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਵਾ। ਇਹ ਕਰਕੇ ਅਸੀਂ ਫੌਜੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਆਪਦੀ ਮਾਂ ਪਾਰਟੀ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਏ ਆ। ਜੀ ਆਇਆਂ ਨੂੰ, ਤੇ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਗੁੰਮਰਾਹ ਨਾ ਹੋਇਓ। ਜੇ ਪੰਜਾਬ ਦੇ ਵਿੱਚ ਕੋਈ ਤਰੱਕੀ ਕਰਨੀ ਆ ਜਾਂ ਪੰਜਾਬ ਦੀ ਕੋਈ ਡਿਵੈਲਪਮੈਂਟ ਕਰਾਉਣੀ ਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਤੇ ਆਪਦੇ ਕੀਮਤੀ ਵੋਟ ਪਾ ਕੇ ਆਪਦਾ ਮਤਦਾਨ ਜਿਹੜਾ ਉਹ ਚੰਗੇ ਥਾਂ ਤੇ ਮਤ ਦਿਓ। ਸ਼੍ਰੋਮਣੀ ਅਕਾਲੀ ਦਲ ਨੂੰ ਆਪਦਾ ਮਤਦਾਨ ਕਰੋ। ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਜਿੱਤਣਗੇ, ਉਹ ਤੁਹਾਡੀਆਂ ਸਾਰੀਆਂ ਜਿਹੜੀਆਂ ਤੁਹਾਡੀਆਂ ਖਾਹਿਸ਼ਾਂ ਜਾਂ ਤੁਹਾਨੂੰ ਜੋ ਤੁਸੀਂ ਪੰਜਾਬ ਲਈ ਚਾਹੁੰਦੇ ਹੋ, ਉਹਦੇ ਲਈ ਤਨੋਂ ਮਨੋਂ ਧਨੋਂ ਆਪਦਾ ਜ਼ੋਰ ਲਾਉਣਗੇ। ਇਸ ਕਰਕੇ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਕਰੀਏ, ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਜਿਤਾ ਕੇ ਇਹ ਸੀਟ ਤੋਂ ਵੱਡੀ ਲੀਡ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਈਏ। ਪ੍ਰਧਾਨ ਜੀ ਦੇ ਨਾਲ ਆਪਾਂ ਹੱਥ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ, ਕਿਉਂਕਿ ਆਉਣ ਵਾਲੀ ਜਿਹੜੀ ਸਤਾਈ ਦੀਆਂ ਚੋਣਾਂ ਵਾ, ਉਹਦਾ ਅੱਜ ਮੁੱਢ ਬੱਝਣਾ ਵਾ। ਜੋ ਇਹ ਤਰਨਤਾਰਨ ਵਿੱਚੋਂ ਜ਼ਿਮਨੀ ਚੋਣ ਦੇ ਵਿੱਚ ਜੋ ਸਰਦਾਰ ਸੁਖਬੀਰ ਸਿੰਘ ਜੀ ਦੇ ਨਾਲ ਆਪਾਂ ਚਲੋ ਤਨੋਂ ਮਨੋਂ ਧਨੋਂ ਗਏ ਤੇ ਵੋਟਾਂ ਸਾਰੀਆਂ ਆਪਦੀਆਂ ਕੀਮਤੀ ਜੋ ਆ ਉਹ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਜੀ ਨੂੰ ਪਾਈਏ। ਤੇ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਦਲ ਜੀ, ਲਗਾਤਾਰ ਅਕਾਲੀ ਦਲ ਦੇ ਵਿੱਚ ਸ਼ਮੂਲੀਅਤਾਂ ਹੋ ਰਹੀਆਂ ਨੇ। ਅੱਜ ਦੇ ਮੌਜੂਦਾ ਜਿਹੜੇ ਮੈਂਬਰ ਨੇ ਇਹਨਾਂ ਦੇ ਸਭ ਤੋਂ ਪੁਰਾਣੇ ਵਰਕਰ ਸਰਪੰਚ ਸਾਹਿਬ ਨੇ ਮੌਜੂਦਾ, ਉਹ ਵੀ ਸ਼ਾਮਲ ਹੋ ਗਏ ਨੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅ, ਜਦੋਂ ਘਰ ਦੀ ਨੀਂਹ ਜਿਹਦੇ ਤੇ ਸਾਰਾ ਘਰ ਹੋਵੇ ਤੇ ਜੇ ਘਰ ਦੀ ਨੀਂਹ ਹੀ ਕਮਜ਼ੋਰ ਹੋ ਜਾਵੇ, ਘਰ ਦੀ ਨੀਂਹ ਜਿਹੜੀ ਹੈ ਉਹ ਟੁੱਟ ਜਾਵੇ ਤੇ ਘਰ ਸਾਰਾ ਤਹਿਸ ਨਹਿਸ ਕਰ ਦਿੰਦੀ ਹੈ। ਅਜਿਹੇ ਹਾਲਾਤ ਅੱਜ ਦਾ ਜੋ ਮੌਕਾ ਬਣਿਆ, ਅੱਜ ਦੇ ਜੋ ਹਾਲਾਤ ਬਣੇ ਨੇ, ਉਹ ਆਮ ਆਦਮੀ ਪਾਰਟੀ ਦੇ ਬਣੇ ਨੇ ਜੀ। ਔਰ ਤੁਸੀਂ ਦੇਖ ਸਕਦੇ ਜੀ ਕਿ ਕਿੱਡੀ ਵੱਡੀ ਗੱਲ ਹੈ, ਅਜੇ ਕੀ ਸਮਾਂ ਪਿਆ ਵਾ, ਡੇਢ ਸਾਲ ਦਾ ਸਮਾਂ ਤਕਰੀਬਨ ਪੈ ਗਿਆ ਰਹਿ ਗਿਆ ਵਾ, ਡੇਢ ਸਾਲ ਤੋਂ ਘੱਟ ਜਾਂ ਜਿੰਨਾ ਵੀ ਸਮਾਂ ਰਹਿ ਗਿਆ। ਇਵੈਂਚੁਅਲੀ ਮੌਜੂਦਾ ਸਰਪੰਚ ਜਿਹੜਾ ਵਾ ਉਹ ਆਪਣੇ ਸਾਥੀਆਂ ਸਮੇਤ, ਮੌਜੂਦਾ ਮੈਂਬਰ ਸਾਹਿਬਾਨ ਸਮੇਤ, ਮੌਜੂਦਾ ਸਾਰੀ ਪੰਚਾਇਤ ਸਮੇਤ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਰਹੇ ਨੇ।
ਜੀ।
ਇੱਕ ਬਹੁਤ ਹੀ ਅ, ਮਿਹਨਤੀ ਸਾਡੇ ਬੁਰਜਾਂ ਤੋਂ ਸਾਬਕਾ ਸਰਪੰਚ ਸਾਹਿਬ ਵੀ ਸਾਡੇ ਨਾਲ ਅੱਜ ਜੁੜੇ ਨੇ। ਸੋ ਕਹਿਣ ਤੋਂ ਭਾਵ ਕਿ ਮੈਂ ਜਿੱਦਾਂ ਤੁਹਾਡੇ ਨਾਲ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਪਰਮਾਤਮਾ ਦੀ ਬਹੁਤ ਬਖਸ਼ਿਸ਼ ਹੋਈ ਹੈ।
ਜੀ ਜੀ ਜੀ।
ਅੱਜ ਤਰਨਤਾਰਨ ਇਕੱਲਾ ਸ਼ਹਿਰ ਹੀ ਨਹੀਂ, ਤਰਨਤਾਰਨ ਹਲਕੇ ਦੇ ਸਾਰੇ ਵਾਸੀਆਂ ਨੇ ਇੱਕ ਚੀਜ਼ ਮਨ ਦੇ ਵਿੱਚ ਧਾਰ ਲਈ ਹੈ ਕਿ ਜਿਸ ਤਰ੍ਹਾਂ ਉੱਨੀ ਸੌ ਪਚਾਨਵੇਂ ਵਾਲੀ, ਜਿਸ ਤਰ੍ਹਾਂ ਜ਼ਿਮਨੀ ਚੋਣ ਨੇ ਉੱਨੀ ਸੌ ਸਤਾਨਵੇਂ ਵਾਲੀ ਅਕਾਲੀ ਦਲ ਦੀ ਸਰਕਾਰ ਦਾ ਜਿਹੜਾ ਸੀਗਾ ਨੀਂਹ ਰੱਖਿਆ ਸੀ, ਉਸੇ ਤਰ੍ਹਾਂ ਦੋ ਹਜ਼ਾਰ ਪੱਚੀ ਵਾਲੀ ਜ਼ਿਮਨੀ ਚੋਣ ਦੋ ਹਜ਼ਾਰ ਸਤਾਈ ਵਾਲੀ ਜਿਹੜੀ ਸਰਕਾਰ ਹੈ ਉਸ ਦਾ ਨੀਂਹ ਰੱਖਣਗੇ। ਅੱਜ ਸਾਰਾ ਤਰਨਤਾਰਨ ਸ਼ਹਿਰ, ਅੱਜ ਸਾਰਾ ਤਰਨਤਾਰਨ ਜਿਹੜਾ ਅ, ਸਾਡਾ ਕਨਸਟੀਟੂਐਂਸੀ ਹੈ, ਉਹ ਕੇਸਰੀ ਰੰਗ ਦੇ ਵਿੱਚ ਰੰਗਿਆ ਗਿਆ, ਸ਼੍ਰੋਮਣੀ ਅਕਾਲੀ ਦਲ ਦੇ ਰੰਗ ਦੇ ਵਿੱਚ ਰੰਗਿਆ ਗਿਆ।
ਜੀ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਕੁਝ ਹੋਰ ਕਹਿਣਾ ਚਾਹੋਗੇ ਕਿ ਅ, ਜਿਹੜਾ ਹੁਣ ਫਤਵਾ ਲੋਕ ਜਿਹੜਾ ਤਰਨਤਾਰਨ ਹਲਕਾ ਵਾਸੀਆਂ ਨੂੰ ਅਪੀਲ ਕੀ ਹੈ?
ਨਹੀਂ, ਇਹੀ ਬੇਨਤੀ ਹੈ ਜੀ ਕਿ ਧਰਮੀ ਫੌਜੀ ਪਰਿਵਾਰ ਨੂੰ ਜਿਹੜਾ ਵਾ ਉਹ ਕਿਰਪਾ ਕਰਕੇ ਮੌਕਾ ਦੇ ਦਿੱਤਾ ਜਾਵੇ, ਕੌਮ ਦਾ ਮਾਣ ਵਧਾਈਏ, ਆਪਣਾ ਮਾਣ ਵਧਾਈਏ।
ਜੀ ਜੀ
ਔਰ ਤੁਸੀਂ ਨਾਪ ਤੋਲ ਕਰਕੇ ਦੇਖ ਲਓ, ਦੂਸਰੀਆਂ ਵੀ ਸਰਕਾਰਾਂ ਨੇ, ਪੰਜ ਸਾਲ ਪਿਛਲੇ ਕਾਂਗਰਸ ਦੇ ਰਹੇ ਨੇ, ਹੁਣ ਆਮ ਆਦਮੀ ਪਾਰਟੀ ਦੇ ਰਹੇ ਨੇ। ਜੇ ਲੋਕਾਂ ਨਾਲ ਖੜਦਾ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਖੜਦੇ ਰਹੇ।
ਜੀ ਜੀ
ਜੇ ਹਰੇਕ ਵਰਗ ਨੂੰ ਸਹੂਲਤਾਂ ਰਿਆਇਤਾਂ ਮਿਲਦੀਆਂ ਰਹੀ ਨੇ, ਅਕਾਲੀ ਦਲ ਦੇ ਟਾਈਮ ਮਿਲਦੇ ਰਹੇ। ਸੋ ਬੇਸਿਕਲੀ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣਾ ਸੀਗਾ, ਚਲੋ ਪਹਿਲਾਂ ਵੀ ਜ਼ਿਕਰ ਕੀਤਾ ਹੈ, ਸਾਡੇ ਮੌਜੂਦਾ ਸਰਪੰਚ ਸਾਹਿਬ ਮੁਰਾਦਪੁਰ ਦੇ ਸਾਡੇ ਫੌਜੀ ਸਾਹਿਬ, ਉਹ ਸਾਡੇ ਨਾਲ ਜੁੜੇ ਨੇ। ਸਰਦਾਰ ਅਵਤਾਰ ਸਿੰਘ ਜੀ, ਸਾਬਕਾ ਸਰਪੰਚ ਬੁਰਜਾਂ ਵਾਲੇ, ਇੱਕ ਜਾਣਾ ਮਾਣਿਆ ਜਿਹੜਾ ਚਿਹਰਾ ਵਾ ਉਸ ਇਲਾਕੇ ਦਾ, ਉਹ ਜੁੜੇ ਨੇ। ਸਾਡੇ ਹੋਰ ਵੀ ਅਨੇਕਾਂ ਸੱਜਣ ਇੱਥੇ ਅੱਜ ਜਿੰਨੀਆਂ ਸ਼ਮੂਲੀਅਤਾਂ ਹੋਈਆਂ ਨੇ ਵੱਡੇ ਚਿਹਰਿਆਂ ਦੀ ਹੋਈਆਂ ਨੇ, ਔਰ ਕੱਲ੍ਹ ਪਰਸੋਂ ਵੀ ਵੇਖਿਓ ਜੀ, ਅਜੇ ਤੇ ਵੱਡੇ ਧਮਾਕੇ ਰਹਿ ਗਏ। ਠੀਕ ਹੈ ਜੀ, ਬਹੁਤ ਧੰਨਵਾਦ ਜੀ, thank you.
ਅੱਧਾ ਕੁ ਮਿੰਟ ਮੈਨੂੰ ਦਿਓ। ਸਾਰਿਆਂ ਦੇ ਸੱਜਣਾਂ ਦੇ ਜਿੰਨੇ ਵੀ ਇੱਥੇ ਹਾਜ਼ਰ ਹੋਏ ਆ ਆਪਣੇ ਸਰਦਾਰ ਫੌਜੀ ਸਾਹਿਬ ਦੇ ਘਰ। ਫੌਜੀ ਸਾਹਿਬ ਦਾ ਮੇਰੇ ਪੁੱਤ ਸਰਦਾਰ ਗੁਰਮੁਖ ਸਿੰਘ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਆ। ਉਹਨਾਂ ਦੇ ਪ੍ਰੇਰਨਾ ਸਦਕਾ, ਉਧਰੋਂ ਸਰਦਾਰ ਵਲਟੋਹਾ ਸਾਹਿਬ ਦੇ ਪ੍ਰੇਰਨਾ ਸਦਕਾ ਇਹ ਫੌਜੀ ਸਾਹਿਬ ਸ਼੍ਰੋਮਣੀ ਅਕਾਲੀ ਦਲ 'ਚ ਅੱਜ ਸ਼ਾਮਲ ਹੋਏ ਆ। ਇਹ ਪਰਿਵਾਰ ਬਹੁਤ ਹੀ, ਜਿਵੇਂ ਧਰਮੀ ਫੌਜੀ ਪਰਿਵਾਰ ਉਹ ਆ, ਇਹ ਵੀ ਫੌਜੀ ਪਰਿਵਾਰ ਆ ਤੇ ਫੌਜੀ ਦੇ ਵਿੱਚੋਂ ਹੀ ਆ, ਫੌਜ ਦੇ ਵਿੱਚ ਫੌਜ ਦੇ ਵਿੱਚੋਂ ਆਏ ਆ। ਉਹਦੇ ਨਾਲ ਮੈਂ ਥੋੜ੍ਹਾ ਜਿਹਾ ਮਿੰਟ ਹੋਰ ਦੋ ਲੈਣਾ ਚਾਹੁੰਦਾ। ਉਹਦੇ ਵਿੱਚ ਇੱਦਾਂ ਹੈ ਵੀ ਸੰਨ ਉੱਨੀ ਸੌ ਸਤੱਤਰ ਦੇ ਵਿੱਚ ਸਰਦਾਰ ਬਾਦਲ ਨੇ ਪੰਜਾਬ ਰੋਡਵੇਜ਼ ਕਰਮਚਾਰੀ ਦਲ ਬਣਾਇਆ, ਜਿਹਦੀ ਸੇਵਾ ਅਸੀਂ ਕਰਦੇ ਰਹੇ। ਉਦੋਂ ਤੋਂ ਲੈ ਕੇ ਮੈਂ ਪਹਿਲਾਂ ਜ਼ਿਲ੍ਹੇ ਲੈਵਲ ਦਾ ਪ੍ਰਧਾਨ ਰਿਹਾ, ਕਸ਼ਮੀਰ ਸਿੰਘ ਖੈਰਦੀ ਮੇਰਾ ਪਿੰਡ ਹੈ ਜੀ। ਫਿਰ ਸਾਡਾ ਇਹਨਾਂ ਬਹੁਤ ਹੀ ਵੱਡਾ ਇਕੱਠ ਕੀਤਾ ਜਦੋਂ ਆਪਣੇ ਉੱਥੇ ਦੇਸ਼ ਭਗਤ ਸਿੰਘ ਹਾਲ ਜਲੰਧਰ ਦੇ ਵਿੱਚ, ਉਹਦੇ ਵਿੱਚ ਕੋਈ ਕਮ ਸੇ ਕਮ ਵੱਡੇ ਬਾਦਲ ਸਾਹਿਬ ਨੇ ਸ਼ਮੂਲੀਅਤ ਕੀਤੀ ਤੇ ਪੰਜਾਹ ਹਜ਼ਾਰ ਮੁਲਾਜ਼ਮ ਪੰਜਾਬ ਸਰਕਾਰ ਦਾ ਉੱਥੇ ਹਾਜ਼ਰ ਹੋਇਆ। ਉਹਦੇ ਵਿੱਚ ਇਹਨਾਂ ਇਹ ਅਨਾਉਂਸ ਕੀਤਾ ਸੀ ਉਦੋਂ, ਸਭ ਤੋਂ ਵੱਡੀ ਗੱਲ ਆ ਵੀ ਮੈਂ ਵੀਰੋ ਮੈਂ ਵੀਰੋ ਇੱਕ ਸਿਰਫ ਇੱਕ ਰੁਪਈਆ ਤਨਖਾਹ ਲਊਂਗਾ। ਬਾਦਲ ਸਾਹਿਬ ਨੇ ਉਹੋ ਹੀ ਕਰਕੇ ਵਿਖਾਇਆ ਸੀ ਜੋ ਕੁਝ ਉਹਨੇ ਕੀਤਾ ਸੀ, ਜਿਹੜੇ ਕੰਮ ਕੀਤੇ ਆ। ਜੇ ਹੁਣ ਮੈਂ ਲੈਣ ਦੱਸਣ ਲੱਗਾ ਇੱਥੇ ਵੀਰਾਂ ਦੇ ਵਿੱਚ ਤੇ ਬੜਾ ਹੀ ਟਾਈਮ ਲੱਗਣਾ ਹੈ।
ਜੀ
ਬਾਦਲ ਸਾਹਿਬ ਨੇ ਕੋਈ ਕੰਮ ਛੱਡਿਆ ਹੀ ਨਹੀਂਗਾ ਜਿਹੜਾ ਸਾਡੇ ਲੋਕਾਂ ਲਈ, ਪੰਜਾਬ ਵਾਸੀਆਂ ਲਈ ਨਹੀਂ ਕੀਤਾ। ਸਗਨ ਸਕੀਮਾਂ ਉਹਨਾਂ ਦਿੱਤੀਆਂ।
ਜੀ ਜੀ
ਵੇਖੋ ਜੀ, ਰਾਸ਼ਨ ਕਾਰਡ ਉਹਨਾਂ ਬਣਾਏ, ਰਾਸ਼ਨ ਲੋਕਾਂ ਨੂੰ ਦਿੱਤਾ, ਪੈਨਸ਼ਨਾਂ ਉਹਨਾਂ ਲਾਈਆਂ।
ਜੀ ਜੀ ਜੀ
ਸਾਡੇ ਮਹਿਕਮੇ ਦੀ ਪੈਨਸ਼ਨ ਹੈ ਨਹੀਂ ਸੀ ਪਹਿਲਾਂ, ਉਹ ਵੀ ਬਾਦਲ ਸਾਹਿਬ ਦੀ ਪ੍ਰੇਰਨਾ ਸਦਕਾ ਇਹਨਾਂ ਹੀ ਨੀਂਹ ਰੱਖੀ ਸੀ ਤੇ ਸਾਡੇ ਮਹਿਕਮੇ ਦੀ ਪੰਜਾਬ ਰੋਡਵੇਜ਼ ਦੀ ਪੈਨਸ਼ਨ ਲੱਗੀ ਸੀ।
ਜੀ ਜੀ।
ਉਹ ਵੇਲੇ ਬਾਦਲ ਸਾਹਿਬ ਨੇ ਮੇਰੇ ਦਿਮਾਗ ਦੇ ਮੁਤਾਬਕ ਤਕਰੀਬਨ ਸੱਠ ਆਪਣੇ ਪੰਜਾਬ ਦੇ ਸਰਕਾਰੀ ਤੇ ਅਰਧ ਸਰਕਾਰੀ ਮਹਿਕਮੇ ਸੀ, ਜਿਨ੍ਹਾਂ ਦਾ ਇੱਕ ਬਾਦਲ ਸਾਹਿਬ ਨੇ ਮੁਲਾਜ਼ਮ ਦਲ ਵੀ ਬਣਾਇਆ।
ਉਹਦੇ ਵਿੱਚ ਦਲ ਸਿੰਘ ਸੰਧੂ ਨੂੰ ਪੰਜਾਬ ਦਾ ਪ੍ਰਧਾਨ ਬਣਾਇਆ ਵਿੰਗ ਦਾ, ਉਹਦੇ ਨਾਲ ਵੀ ਮੈਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਸੇਵਾ ਕੀਤੀ। ਬਹੁਤ ਹੀ ਸਾਰੇ ਮਹਿਕਮੇ ਉਹਦੇ ਵਿੱਚ ਆ ਜਾਂਦੇ ਸੀ। ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਵੀ ਬੜੀ ਸੇਵਾ ਕੀਤੀ, ਇਹ ਮੈਂ ਆਖੀ ਹੈ, ਬਹੁਤ ਜ਼ਿਆਦੀ। ਉਹਨਾਂ ਦੀ ਪ੍ਰੇਰਨਾ ਸਦਕਾ ਹੀ ਇਹ ਫੌਜੀ ਸਾਹਿਬ ਤੇ ਸਾਡੇ ਅਸ਼ੀਰਵਾਦ ਦੇ ਨਾਲ ਇਹ ਇਹ ਪਾਰਟੀ 'ਚ ਸ਼ਾਮਲ ਹੋਇਆ। ਤੇ ਇਹਦੇ ਨਾਲ ਤੁਸੀਂ ਹੋਰ ਦੋ ਚਾਰ ਦਿਨ ਤਾਈਂ ਵੇਖਿਓ, ਘੱਟ ਤੋਂ ਘੱਟ ਕਈ ਸਰਪੰਚ ਆਉਣਗੇ ਇਹ ਪਾਰਟੀ ਦੇ ਵਿੱਚ। ਇੱਥੋਂ ਤੱਕ ਕਿ ਜਿਹੜੇ ਇਹਨਾਂ ਪ੍ਰਧਾਨ ਬਣਾਏ ਆ, ਉਹ ਵੀ ਕਰਮ ਆਪਣੇ ਅਹ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਗੇ। ਤੇ ਅੱਜ ਵੀਰੋ, ਅੱਜ ਦਾ ਮੈਂ ਤੁਹਾਨੂੰ ਦੱਸਾਂ, ਬਾਬਾ ਬੁੱਢਾ ਸਾਹਿਬ ਦੇ ਇਤਿਹਾਸ ਦੇ ਉੱਤੇ ਗੁਰਦੁਆਰੇ ਦੇ ਉਧਰੋਂ ਝਬਾਲ ਵੱਲੋਂ ਲਾਈਨ ਲੱਗੀ ਸੀ ਬਾਬਾ ਬੁੱਢਾ ਸਾਹਿਬ ਤੱਕ ਕਾਰਾਂ ਦੀ, ਉਧਰੋਂ ਬਘਿਆੜੀ ਵਾਲੇ ਬੰਨਿਓ ਪੁਲ ਤੋਂ ਲੈ ਕੇ ਉਧਰੋਂ ਪਰਲੀ ਸੜਕ ਤੋਂ ਲੈ ਕੇ ਜਿਹੜੀ ਆ ਇੱਥੋਂ ਤੱਕ ਲੱਗੀ। ਜਨਤਾ ਨੇ ਵਿਸ਼ਵਾਸ ਦਿਵਾਤਾ ਹੈ ਕਿ ਇਹ ਬੀਬੀ ਸੁਖਵਿੰਦਰ ਕੌਰ ਰੰਧਾਵਾ।